ਸਤਿ ਸ੍ਰੀ ਅਕਾਲ, mrmogavlog ਦੇ ਵਿੱਚ ਸਵਾਗਤ ਹੈ। ਅੱਜ ਦਿਖਾਉਂਦੇ ਹਾਂ ਤੁਹਾਨੂੰ ਜਗਰਾਉਂ ਸ਼ਹਿਰ। ਸੋ ਆਜੋ, ਦਿਖਾਉਂਦੇ ਹਾਂ ਤੁਹਾਨੂੰ ਜਗਰਾਉਂ ਸ਼ਹਿਰ। ਇਹ ਹੈ ਬੱਸ ਸਟੈਂਡ। ਦੇਖੋ, ਭਗਵੰਤ ਮਾਨ ਵੀਰਾ ਹੱਥ ਜੋੜ ਕੇ ਖੜ ਰਿਹਾ। ਉਹ ਮੋਗਾ ਬੇਕਰੀ। ਇਹ ਆ ਸਾਡਾ ਵੀਰ ਤੋਤਾ। ਹੈਲੋ, ਇਹ ਆ ਤੋਤਾ, ਫੋਨ ਤੇ ਗੱਲਾਂ ਕਰ ਰਿਹਾ ਬਾਈ ਜੀ। ਹੈਲੋ, ਓ ਇੱਧਰ ਝਾਕ ਲੈ ਬਸ। ਉਹ ਦੇਖੋ ਜੀ। ਲੋ ਵੀ ਮਿੱਤਰੋ, ਆ ਕਮਲ ਚੌਂਕ, ਸਾਡੇ ਜਗਰਾਉਂ ਸ਼ਹਿਰ ਦਾ ਕਮਲ ਚੌਂਕ ਬਹੁਤ ਹੀ ਮਸ਼ਹੂਰ ਚੌਂਕ ਆ। ਕਮਲ ਚੌਂਕ ਵੀ ਦਿਖਾ ਦਿੰਦਾ ਤੁਹਾਨੂੰ ਵੀ ਕਮਲ ਕਿੱਥੇ ਬਣਿਆ। ਆਪਾਂ ਮੁੜਦੇ ਆ ਇੱਧਰੋਂ ਆਏ ਨੂੰ। ਬਾਜ਼ਾਰ ਇੱਥੇ ਹੁਣ ਮਾੜੀ ਜਿਹੀ ਰੌਣਕ ਹੋਣ ਲੱਗੀ ਆ ਬਾਜ਼ਾਰ ਦੇ ਵਿੱਚ, ਰਸ਼ ਹੋਣ ਲੱਗਿਆ ਵਾ। ਸੋ ਆਹ ਦੇਖ ਲਓ, ਆਹ ਕਮਲ ਚੌਂਕ ਸਾਡੇ ਮਸ਼ਹੂਰ, ਜਿੱਥੇ ਬਹੁਤ ਸਾਰਾ ਪਾਣੀ ਖੜ੍ਹ ਜਾਂਦਾ ਹੁੰਦਾ ਤੇ ਪੂਰਾ ਨੱਕੋ ਨੱਕ ਡੁੱਬ ਜਾਂਦਾ ਹੁੰਦਾ। ਤੇ ਗਾਂਹ ਇੱਦੂ ਬਾਜ਼ਾਰ ਹੈਗਾ ਕੁੱਕੜ ਚੌਂਕ। ਸੋ ਆਹ ਬਾਜ਼ਾਰ ਆ, ਆਹ ਹੈਗਾ ਸਾਡਾ ਸਕੂਲ ਜਗਰਾਉਂ ਸ਼ਹਿਰ ਦਾ ਸਨਮਤੀ ਸਕੂਲ, ਬਹੁਤ ਮਸ਼ਹੂਰ ਸਕੂਲ ਆ। ਜਿਹੜੇ ਪੜ੍ਹੇ ਆ ਕਮੈਂਟ ਜ਼ਰੂਰ ਕਰਨ। ਮਸ਼ਹੂਰ ਇਹ ਆ ਸਾਡਾ ਬਹੁਤ ਮਸ਼ਹੂਰ ਚੌਂਕ ਕਮਲ ਚੌਂਕ। ਇਦੋਂ ਅੱਗੇ ਝਾਂਸੀ ਚੌਂਕ। ਉਹ ਬੈਠਾ ਸਾਡਾ ਲਾਟਰੀਆਂ ਵਾਲਾ ਵੀਰ। ਆਹ ਦੇਖੋ ਜੀ, ਇਹ ਸਾਡਾ ਚੌਂਕ ਬਾਜ਼ਾਰ ਹੈ ਸਾਡਾ ਮੇਨ ਬਾਜ਼ਾਰ। ਆਹ ਦੇਖੋ ਮੇਨ ਬਾਜ਼ਾਰ, ਵੈਸੇ ਉਹ ਅੰਦਰ ਤੱਕ ਤਾਂ ਬਾਜ਼ਾਰ ਭਰਿਆ ਹੋਇਆ ਥੋੜ੍ਹਾ ਜਿਹਾ, ਇੱਥੇ ਖਾਲੀ ਪਿਆ ਸਾਰਾ। ਗਾਂਹ ਲੋਕ ਬਾਹਲੇ ਜਾਂਦੇ ਆ। ਸੋ ਬਹੁਤ ਮਸ਼ਹੂਰ ਦੁਕਾਨਾਂ ਨੇ ਇੱਥੇ। ਆਹ ਸ਼ਾਰਦਾ ਸਿਲਕ ਵਾਲੇ ਹੋ ਗਏ, ਜਿਵੇਂ ਹੋਰ ਹੋ ਗਏ, ਕੱਪੜੇ ਵਾਲੀਆਂ ਬਹੁਤ ਮਸ਼ਹੂਰ ਦੁਕਾਨਾਂ ਇੱਥੇ। ਗਾਂਹ ਵਾਲਾ ਚੌਂਕ ਦਿਖਾਵਾਂਗੇ ਤੁਹਾਨੂੰ, ਝਾਂਸੀ ਚੌਂਕ, ਝਾਂਸੀ ਰਾਣੀ ਚੌਂਕ ਬਹੁਤ ਮਸ਼ਹੂਰ ਚੌਂਕ ਆ ਉਹ ਵੀ। ਸ਼ਹਿਰ ਇਹ ਜਾਣਿਆ ਮੰਨਿਆ ਪਰਮੰਨਿਆ ਸ਼ਹਿਰ ਆ ਸਾਡਾ ਜਗਰਾਉਂ। ਬਹੁਤ ਹੀ ਇੱਥੇ ਮਸ਼ਹੂਰ ਹੈਗਾ ਸ਼ਹਿਰ ਇਹ। ਆਹ ਹੈ ਜੀ ਝਾਂਸੀ ਰਾਣੀ ਚੌਂਕ। ਇਹ ਵੀ ਬਹੁਤ ਚੌਂਕ ਮਸ਼ਹੂਰ ਹੈ ਝਾਂਸੀ ਰਾਣੀ ਚੌਂਕ।
ਆਹ ਦੇਖੋ ਜੀ, ਆਹ ਬੁੱਤ ਬਣਿਆ ਝਾਂਸੀ ਰਾਣੀ ਦਾ। ਇੱਧਰ ਉਹ ਸਾਹਮਣੇ ਪਹਿਲਾਂ ਸਿਨੇਮਾ ਹੁੰਦਾ ਸੀ ਆਹ ਮਾਰਕੀਟ ਦੇ ਵਿੱਚ, ਤੇ ਆਹ ਰਿਹਾ ਝਾਂਸੀ ਰਾਣੀ ਚੌਂਕ, ਉਹ ਖੜੀ ਝਾਂਸੀ ਦੀ ਰਾਣੀ। ਸੋ ਬਹੁਤ ਮਸ਼ਹੂਰ ਚੌਂਕ ਹੈ ਇਹ ਵੀ। ਸੋ ਆਹ ਵੇਖੋ ਜੀ, ਦੀਵਾਲੀ ਕਰਕੇ ਆਫਰਾਂ ਲਾਤੀਆਂ ਵੀਰੇ ਨੇ TVS ਸਕੂਟਰੀ ਤੇ। ਕਹਿੰਦੇ ਵੀ 3000 ਰੁਪਇਆ ਲੈ ਕੇ ਆਓ, 5000 ਤੱਕ ਦੀ ਬਚਤ ਆ। 3000 ਰੁਪਇਆ ਲੈ ਕੇ ਆਓ, ਕਿਸ਼ਤਾਂ ਤੇ ਸਕੂਟਰੀ ਲੈ ਜਾਓ, ਚੱਕੋ ਜੀ। ਨਾਲ ਇਹ ਬਾਹੂਬਲੀ ਦਾ ਵੀ ਵੇਚਦੇ ਆ। ਆਹ ਦੇਖੋ ਗੱਡੀ ਹੁਣ ਕਿੰਨੀ ਗਲਤ ਆ ਗਈ ਸਾਡੇ ਮੂਹਰੇ। ਸੋ ਇਹ ਆ ਝਾਂਸੀ ਰਾਣੀ ਚੌਂਕ। ਅੱਗੇ ਇਹਦਾ ਤੁਹਾਨੂੰ ਰਾਏਕੋਟ ਅੱਡਾ 5 ਨੰਬਰ ਚੁੰਗੀ ਵੀ ਦਿਖਾਵਾਂਗੇ। ਸੋ ਬਣੇ ਰਹੋ ਵਲੌਗ ਦੇ ਵਿੱਚ। ਸੋ ਇਹ ਆ 5 ਨੰਬਰ ਚੁੰਗੀ, ਇਹ ਆ ਡਾਕਟਰ ਭੀਮ ਰਾਓ ਅੰਬੇਦਕਰ, ਜੋ ਕਿ ਬਹੁਤ ਹੀ ਸੂਝਵਾਨ ਤੇ ਪੜ੍ਹੇ ਲਿਖੇ ਇਨਸਾਨ ਸੀ। ਤੇ ਇਹ ਆ 5 ਨੰਬਰ ਚੁੰਗੀ, ਜਿਹਨੂੰ ਬਾਬਾ ਭੀਮ ਰਾਓ ਅੰਬੇਦਕਰ। ਇੱਧਰ ਗਾਂਹ ਜਾਂਦਾ ਰਾਏਕੋਟ ਨੂੰ ਰੋਡ, ਰਾਏਕੋਟ ਅੱਡਾ ਸਾਰਾ। ਇਹ ਹੈ ਸਾਰਾ 5 ਨੰਬਰ ਚੁੰਗੀ, ਦੇਖ ਸਕਦੇ ਹੋ। ਬਾਕੀ ਦੇ ਵੀ ਚੌਂਕ ਤੁਹਾਨੂੰ ਦਿਖਾਏ ਆ ਸਾਰੇ। ਇਹ ਵੀ ਆਹ 5 ਨੰਬਰ ਚੁੰਗੀ, ਇਹ ਲੁਧਿਆਣੇ ਨੂੰ ਰੋਡ ਨਿਕਲਦਾ ਸਾਰਾ। ਸੋ 5 ਨੰਬਰ ਚੁੰਗੀ ਵਾਲਾ ਰੋਡ ਆ। ਆਹ ਜਿਹੜੀ ਸੜਕ ਪੱਟੀ ਹੋਈ ਸੀਗੀ, ਇਹ ਸਾਰੀ ਕਮੇਟੀ ਵਾਲੇ ਦੁਬਾਰਾ ਇਹ ਕਰਵਾ ਰਹੇ ਆ ਇਹਨੂੰ, ਪੈਚ ਵਰਕਿੰਗ ਜਿਹੜੀ ਪੱਟਤੀ ਸੀ ਇਹਨਾਂ ਨੇ, ਦੁਬਾਰਾ ਕਰਵਾ ਰਹੇ ਆ। ਸੋ ਇਸ ਕਰਕੇ ਥੋੜ੍ਹਾ ਜਿਹਾ ਜਾਮ ਲੱਗਾ, ਸੋ ਕੋਈ ਗੱਲ ਨਹੀਂ। ਹੁਣ ਤੁਹਾਨੂੰ ਦਿਖਾਉਂਦੇ ਆ ਰੋਡ। ਸਟੋਰ ਵਾਲਿਆਂ ਦਾ ਮਾਰਟ। ਲਓ ਵੀ ਮਿੱਤਰੋ, ਆਹ ਹੈਗਾ ਕਲਿਆਣੀ ਹਸਪੀਟਲ, ਜਗਰਾਉਂ ਸ਼ਹਿਰ ਦਾ ਮਸ਼ਹੂਰ, ਜਿਹੜਾ ਕਿ ਰਹਿ ਗਿਆ ਇਹ ਦਿਖਾਉਣਾ, ਇਹ ਦਿਖਾਤਾ ਤੁਹਾਨੂੰ। ਸੋ ਇਹ ਆ ਸਨਮਤੀ ਸਕੂਲ, ਆਪੋਜ਼ਿਟ ਬਾਜ਼ਾਰ। ਆਹ ਹੈਗਾ AS sports ਵਾਲੇ ਸਾਰੇ। ਹਾਂ, ਚਲੋ ਫਿਰ ਹੁਣ ਦੇਖ ਹੀ ਲਿਆ ਤੁਸੀਂ। ਉਹ ਰੋਡ ਜਾਂਦਾ ਕੱਚੇ ਮਾਣਕ ਰੋਡ ਨੂੰ, ਜਿਹੜੀ ਕਿ ਨਵੀਂ ਸੜਕ ਬਣਨ ਜਾ ਰਹੀ।
ਲਓ ਵੀ ਮਿੱਤਰੋ, ਆ ਵੀ ਦੇਖੋ ਗਲੀਆਂ ਜਗਰਾਉਂ ਸ਼ਹਿਰ ਦੀਆਂ। ਇਹ ਅਸੀਂ ਮੋਟਰਸਾਈਕਲ ਤੇ ਆਏ ਆ ਇੱਧਰਲੇ ਪਾਸੇ। ਇਹੋ ਜਿਹੇ ਰਾਹ ਕਿਸੇ ਨੇ ਨਹੀਂ ਦਿਖਾਉਣੇ ਤੁਹਾਨੂੰ। ਆ ਨਗਰ ਕੌਂਸਲਰ ਕੰਮ ਚੱਲ ਰਿਹਾ। ਆ ਬੰਦਾ ਸਾਡਾ ਦੇਖੋ, ਐਡੀਆਂ ਭੀੜੀਆਂ ਗਲੀਆਂ ਕਿਸੇ ਨੇ ਨਹੀਂ ਦਿਖਾਉਣੀਆਂ। ਆ ਦੇਖੋ ਲੈ, ਇੱਧਰ ਦੀ ਕਿੱਧਰ। ਦੇਖੀ ਚੱਲੋ ਹੁਣ ਤੁਸੀਂ।
ਇਸੇ ਹੁਣ ਥੋੜੀ ਆ।
ਵੀ ਕਿੱਧਰ ਨੂੰ ਚੱਲੇ ਆਪਾਂ?
ਰਾਏਕੋਟ ਅੱਡੇ ਕੋਲ ਨਿਕਲਣਾ।
ਰਾਏਕੋਟ ਅੱਡੇ ਨਿਕਲਣਾ ਆਪਾਂ। ਠੀਕ ਹੈ ਜੀ। ਇਹ ਗਲੀਆਂ ਜਾਂਦੀਆਂ ਜੀ ਰਾਏਕੋਟ ਅੱਡੇ। ਇਹ ਵੀਰੇ ਵਲੌਗ ਬਣਾ ਰਹੇ ਆਪਾਂ ਛੋਟਾ ਜਿਹਾ, ਸਾਰਿਆਂ ਨੂੰ ਦਿਖਾਵਾਂਗੇ। ਆਹ ਦੇਖੋ ਜੀ, ਆਹ ਆ ਗਏ ਆਪਾਂ ਰਾਏਕੋਟ ਅੱਡੇ ਵਾਲੀ ਸੜਕ ਤੇ, ਹਨਾ? ਅੰਦਰਲੀ ਸੜਕ ਤੇ ਆ ਗਏ, ਹਨਾ?
ਸਿੱਧਾ ਹੀ ਇੱਥੋਂ ਚੱਲ ਜਾਣਾ ਰਾਏਕੋਟ ਅੱਡੇ।
ਤੇ ਇੱਧਰੋਂ ਆ ਗਏ ਆਪਾਂ, ਆਹ ਬਾਜ਼ਾਰ ਆ ਗਿਆ ਰਾਏਕੋਟ ਅੱਡੇ ਵਾਲਾ ਜੀ। ਇਹ ਭੱਦਰਕਾਲੀ ਮੰਦਰ ਨੂੰ ਜਾਂਦਾ ਰਾਹ, ਹਨਾ?
ਆਹੋ।
ਠੀਕ ਆ ਜੀ। ਆਹ ਤੁਰਿਆ ਫਿਰਦਾ ਕਿਸੇ ਨੇ। ਠੀਕ ਆ। ਚਲੋ ਵੀ, ਉਧਰ ਹੀ ਜਾਣਾ ਭੱਦਰਕਾਲੀ ਵਾਲੀ ਮੰਦਰ ਵੱਲ?
ਹਾਂ, ਇੱਥੇ ਹੀ ਆਪਾਂ ਰੁਕ ਜਾਣਾ।
ਅੱਛਾ ਜੀ, ਚਲੋ ਇੱਥੇ ਵਲੌਗ ਸਮਾਪਤ ਆ ਜੀ। ਇੱਧਰੋਂ ਆਹ ਗਲੀ ਚੋਂ ਆਪਾਂ ਸਮਾਨ ਲੈਣਾ ਸੀ, ਇੱਧਰ ਆਏ ਆ। ਠੀਕ ਹੈ। ਇਹ ਆ ਮਿੱਤਰੋ ਕੁੱਕੜ ਚੌਂਕ। ਕੁੱਕੜ ਚੌਂਕ ਵੀ ਮੈਂ ਕਿਹਾ ਤੁਹਾਨੂੰ ਦਿਖਾ ਹੀ ਦਿੰਦੇ ਆ। ਪੂਰਾ ਸ਼ਹਿਰ ਆ, ਫਿਰ ਕੁੱਕੜ ਚੌਂਕ ਕਿਉਂ ਰਹਿ ਜਾਵੇ। ਕੁੱਕੜ ਚੌਂਕ, ਆਹ ਦੇਖੋ ਕੁੱਕੜ ਚੌਂਕ ਦਾ ਬਾਜ਼ਾਰ। ਇੱਧਰ ਵੀ ਬਾਜ਼ਾਰ ਜਾਂਦਾ ਕੁੱਕੜ ਚੌਂਕ ਦਾ। ਆਹ ਦਿਖਾ ਦਿੰਦੇ ਆ ਮੋੜ ਕੇ ਤੁਹਾਨੂੰ ਬਾਜ਼ਾਰ। ਇਹ ਸਾਰਾ ਬਾਜ਼ਾਰ ਕੁੱਕੜ ਚੌਂਕ ਹੀ ਆ ਜੀ। ਕੱਲੀ ਕਮਲ ਚੌਂਕ 'ਚ ਭੀੜ ਆ, ਕੁੱਕੜ ਚੌਂਕ ਵਿਹਲਾ ਹੀ ਪਿਆ ਜਮਾਂ। ਸ਼ਨੀਵਾਰ ਸੈਟਰਡੇ ਦਾ ਦਿਨ ਆ ਨਾ, ਛੁੱਟੀ ਕਰਕੇ ਸੋ ਕੰਮ ਅੱਜ ਘੱਟ ਆ। ਇਹ ਆ ਕੁੱਕੜ ਚੌਂਕ। ਪਹਿਲਾਂ ਵਾਲਾ ਦਿਖਾਇਆ ਸੀ ਤੁਹਾਨੂੰ, ਕਮਲ ਚੌਂਕ ਸੀ ਉਹ, ਇਹ ਕੁੱਕੜ ਚੌਂਕ ਹੈ। ਦੇਖੋ ਜੀ, ਆਹ ਕੁੱਕੜ ਚੌਂਕ। ਵੈਸੇ ਸਾਡੇ ਬਾਜ਼ਾਰ ਦੀ ਰੌਣਕ ਬਹੁਤ ਆ। ਦੂਰੋਂ ਦੂਰੋਂ ਲੋਕੀ ਇੱਥੋਂ ਆਉਂਦੇ ਆ, ਬਾਹਰਲੇ NRI ਵਗੈਰਾ ਸਾਰੇ ਇੱਥੋਂ ਸਮਾਨ ਲੈਣ ਆਉਂਦੇ ਆ। ਆਹ ਬਲੈਰੋ ਪਿਕਅਪ ਵਾਲੇ ਡਰਾਈਵਰ ਵੀਰਾਂ ਦਾ ਜੀ ਬਹੁਤ ਧੰਨਵਾਦ। ਬਹੁਤ ਆ ਜਾਂਦਾ ਲੰਮਿਆਂ ਦਾ ਬੰਦਾ। ਇਹ ਵੀ ਕੁੱਕੜ ਚੌਂਕ ਵਾਲਾ ਲਓ ਵੀ ਮਿੱਤਰੋ, ਮੰਡੀ ਵਾਲਾ ਮੋੜ ਰਹਿ ਗਿਆ ਸੀ, ਉਹ ਵੀ ਦੇਖ ਲਓ। ਸੋ ਕਿੱਦਾਂ ਦਾ ਲੱਗਿਆ ਗਾਇਸ ਅੱਜ ਦਾ ਵਲੌਗ? ਜੇਕਰ ਘੈਂਟ ਲੱਗਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ, ਤਾਂ ਕਿ ਹੋਰ ਵੀ ਨਵੇਂ ਨਵੇਂ ਵਲੌਗ ਵੇਖਣ ਨੂੰ ਮਿਲਣ।